ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਜਿਨ੍ਹਾਂ ਲੋਕਾਂ ਦਾ ਨਾਮ B ਅੱਖਰ ਨਾਲ ਸ਼ੁਰੂ ਹੁੰਦਾ ਹੈ, ਉਹ ਰੂਹਾਂ ਬੜੇ ਹੀ ਖਾਸ ਮਕਸਦ ਨਾਲ ਇਸ ਧਰਤੀ ਤੇ ਆਉਂਦੀਆਂ ਨੇ। ਇਹ ਲੋਕ ਧਰਤੀ ਨਾਲ ਜੁੜੇ ਹੋਏ ਹੁੰਦੇ ਹਨ, ਇਸ ਲਈ ਇਹਨਾਂ ਦੀ ਜ਼ਿੰਦਗੀ ਵਿੱਚ ਸਥਿਰਤਾ, ਸਬਰ ਤੇ ਸੇਵਾ ਭਾਵਨਾ ਦਾ ਰੰਗ ਸਭ ਤੋਂ ਗਹਿਰਾ ਹੁੰਦਾ ਹੈ। B ਅੱਖਰ ਬ੍ਰਹਮਾ ਦੀ ਬੁੱਧੀ ਨੂੰ ਦਰਸਾਉਂਦਾ ਹੈ। ਇਸ ਅੱਖਰ ਨਾਲ ਜੁੜੇ ਲੋਕ ਰੱਬ ਦੀ ਸਿਰਜਣਹਾਰ ਤਾਕਤ ਦੇ ਪ੍ਰਤੀਕ ਹੁੰਦੇ ਹਨ। ਇਹ ਉਹ ਰੂਹਾਂ ਹਨ ਜੋ ਜਿੱਥੇ ਵੀ ਜਾਂਦੀਆਂ ਨੇ, ਉੱਥੇ ਸੁੱਖ, ਪ੍ਰੇਮ ਤੇ ਭਰੋਸਾ ਪੈਦਾ ਕਰਦੀਆਂ ਨੇ। B ਨਾਮ ਵਾਲਿਆਂ ਦਾ ਪਹਿਲਾ ਮਕਸਦ ਕੀ ਹੈ? B ਨਾਮ ਵਾਲਿਆਂ ਦਾ ਪਹਿਲਾ ਮਕਸਦ ਹੈ ਰੂਹਾਨੀ ਮਕਸਦ, ਦੁਨੀਆ ਨੂੰ ਸਬਰ, ਪ੍ਰੇਮ ਤੇ ਸਹਾਰਾ ਦੇਣਾ। ਇਹ ਰੂਹਾਂ ਹੀਲਿੰਗ ਐਨਰਜੀ ਨਾਲ ਭਰਪੂਰ ਹੁੰਦੀਆਂ ਹਨ। ਜਦੋਂ ਕੋਈ ਵਿਅਕਤੀ ਟੁੱਟਦਾ ਹੈ ਜਾਂ ਫਿਰ ਥੱਕ ਜਾਂਦਾ ਹੈ, ਤਾਂ ਇਹਨਾਂ ਦੀ ਮੌਜੂਦਗੀ ਹੀ ਉਸ ਨੂੰ ਦੁਬਾਰਾ ਜ਼ਿੰਦਗੀ ਵੱਲ ਖਿੱਚ ਲੈਂਦੀ ਹੈ। ਰੱਬ ਨੇ ਇਹਨਾਂ ਨੂੰ ਬਣਾਇਆ ਹੈ ਤਾਂ ਕਿ ਇਹ ਲੋਕਾਂ ਦੇ ਮਨਾਂ ਵਿੱਚੋਂ ਡਰ ਤੇ ਨਕਾਰਾਤਮਕਤਾ ਦੂਰ ਕਰਨ। ਇਹਨਾਂ ਦੀ ਸ਼ਾਂਤ ਊਰਜਾ ਦੁਨੀਆ ਲਈ ਇੱਕ ਡਿਵਾਈਨ ਬਲਮ ਵਾਂਗ ਕੰਮ ਕਰਦੀ ਹੈ। ਇਹਨਾਂ ਦਾ ਦੂਜਾ ਮਕਸਦ ਹੈ ਸੋਚ ਤੇ ਵਿਅਕਤੀਤਵ। B ਨਾਮ ਵਾਲੇ ਲੋਕਾਂ ਦੀ ਸੋਚ ਬਹੁਤ ਹੀ ਗਹਿਰੀ ਤੇ ਸੰਵੇਦਨਾਸ਼ੀਲ ਹੁੰਦੀ ਹੈ। ਇਹ ਹਰ ਗੱਲ ਨੂੰ ਦਿਲ ਨਾਲ ਮਹਿਸੂਸ ਕਰਦੇ ਹਨ। ਦੂਜਿਆਂ ਦੀ ਪੀੜਾ, ਦੁੱਖ ਤੇ ਖੁਸ਼ੀ ਇਹਨਾਂ ਲਈ ਆਪਣੇ ਵਰਗੀ ਹੁੰਦੀ ਹੈ। ਇਹ ਲੋਕ ਜਿੱਥੇ ਵੀ ਰਹਿੰਦੇ ਹਨ, ਉੱਥੇ ਇੱਕ ਪਰਿਵਾਰਕ ਮਾਹੌਲ ਬਣਾਉਂਦੇ ਹਨ। ਇਹਨਾਂ ਨੂੰ ਵਿਸ਼ਵਾਸ ਬਣਾਉਣਾ ਆਉਂਦਾ ਹੈ, ਪਰ ਜਦੋਂ ਕੋਈ ਵਿਸ਼ਵਾਸ ਤੋੜਦਾ ਹੈ, ਤਾਂ ਇਹਨਾਂ ਦੀ ਰੂਹ ਗਹਿਰਾਈ ਤੱਕ ਚੋਟ ਖਾਂਦੀ ਹੈ। ਇਹਨਾਂ ਦੀ ਐਨਰਜੀ ਹੌਲੀ ਹੈ, ਪਰ ਬਹੁਤ ਮਜ਼ਬੂਤ ਹੈ। ਇਹ ਜ਼ਰੂਰਤ ਤੋਂ ਜ਼ਿਆਦਾ ਸੋਚਦੇ ਹਨ, ਪਰ ਇਹੀ ਸੋਚ ਕਈ ਵਾਰ ਗਹਿਰੀ ਰੂਹਾਨੀ ਸਮਝ ਦਾ ਸਰੋਤ ਬਣਦੀ ਹੈ। ਨੰਬਰ ਤਿੰਨ, ਕੈਰੀਅਰ ਅਤੇ ਜੌਬ। B ਨਾਮ ਵਾਲੇ ਲੋਕਾਂ ਲਈ ਸੇਵਾ ਤੇ ਸਥਿਰਤਾ ਵਾਲੇ ਖੇਤਰ ਬਹੁਤ ਉਚਿਤ ਰਹਿੰਦੇ ਹਨ। ਇਹਨਾਂ ਦਾ ਸੁਭਾਅ ਪ੍ਰੈਕਟੀਕਲ ਹੁੰਦਾ ਹੈ, ਇਸ ਕਰਕੇ ਇਹ ਬਹੁਤ ਵਧੀਆ manager, teacher, healer, counsellor, banker ਬਣ ਸਕਦੇ ਹਨ। ਇਹ ਲੋਕ ਹਰ ਕੰਮ ਵਿੱਚ ਪੂਰਨਤਾ ਲਿਆਉਂਦਾ ਲਿਆਉਣਾ ਚਾਹੁੰਦੇ ਹਨ। ਕਿਸੇ ਵੀ ਪ੍ਰੋਜੈਕਟ ਨੂੰ ਅਧੂਰਾ ਛੱਡਣਾ ਇਹਨਾਂ ਦੀ ਇਹਨਾਂ ਦੇ ਸੁਭਾਅ ਵਿੱਚ ਨਹੀਂ ਹੈ। ਜੇਕਰ ਇਹਨਾਂ ਨੂੰ ਰੂਹਾਨੀ ਜਗਤ ਵੱਲ ਖਿੱਚ ਹੁੰਦੀ ਹੈ, ਤਾਂ ਇਹ spiritual healer, reiki master, therapist ਜਾਂ ਫਿਰ ਮੈਡੀਟੇਸ਼ਨ ਗਾਈਡ ਵਾਂਗ ਵੀ ਚਮਕਦੇ ਹਨ। ਕੈਰੀਅਰ ਵਿੱਚ ਇਹਨਾਂ ਦਾ ਉਠਾਨ ਹੌਲਾ ਹੁੰਦਾ ਹੈ, ਪਰ ਜਦੋਂ ਉੱਠਦੇ ਹਨ, ਸਿਰ ਤੇ ਲੰਬੇ ਸਮੇਂ ਲਈ ਉੱਠਦੇ ਹਨ।
ਨੰਬਰ ਚਾਰ ਤੇ ਪਿਆਰ ਤੇ ਰਿਸ਼ਤਾ। ਇਹ ਲੋਕ ਪਿਆਰ ਦੇ ਮਾਮਲੇ ਵਿੱਚ ਬਹੁਤ ਸੱਚੇ ਤੇ ਸਮਰਪਿਤ ਹੁੰਦੇ ਹਨ। ਜਦ ਇਹ ਕਿਸੇ ਨੂੰ ਪਿਆਰ ਕਰਦੇ ਹਨ ਤਾਂ ਪੂਰੀ ਰੂਹ ਨਾਲ ਕਰਦੇ ਹਨ। ਇਹਨਾਂ ਲਈ ਰਿਸ਼ਤਾ ਸਿਰਫ ਦਿਲ ਦਾ ਨਹੀਂ, ਰੂਹ ਦਾ ਵਾਅਦਾ ਹੁੰਦਾ ਹੈ। ਪਰ ਇਹ ਲੋਕ ਕਈ ਵਾਰ ਜ਼ਿਆਦਾ ਦਿਲ ਦੇ ਨੇੜੇ ਜਾਣ ਵਾਲੇ ਹੁੰਦੇ ਹਨ, ਜਿਸ ਕਾਰਨ ਜਦ ਪਿਆਰ ਵਿੱਚ ਦੁੱਖ ਮਿਲਦਾ ਹੈ, ਇਹਨਾਂ ਦੀ ਜ਼ਿੰਦਗੀ ਕੁਝ ਸਮੇਂ ਲਈ ਰੁਕ ਜਾਂਦੀ ਹੈ। ਪਰ ਰੱਬ ਦਾ ਆਸ਼ੀਰਵਾਦ ਇਹਨਾਂ ਨਾਲ ਹੁੰਦਾ ਹੈ। ਇਹ ਟੁੱਟਣ ਤੋਂ ਬਾਅਦ ਹੋਰ ਮਜ਼ਬੂਤ ਬਣ ਕੇ ਉੱਠਦੇ ਹਨ। ਰੂਹਾਨੀ ਪਿਆਰ ਇਹਨਾਂ ਲਈ ਬਹੁਤ ਮਹੱਤਵਪੂਰਨ ਹੁੰਦਾ ਹੈ। ਇਹ ਆਪਣੀ ਸੋਲ ਕਨੈਕਸ਼ਨ ਨਾਲ ਜੁੜ ਕੇ ਰੱਬ ਦੇ ਨੇੜੇ ਜਾਣ ਦਾ ਸਾਧਨ ਬਣਾਉਂਦੇ ਹਨ। ਨੰਬਰ ਪੰਜ ਵਿੱਚ ਜੀਵਨ ਦਾ ਸਫ਼ਰ। B ਨਾਮ ਵਾਲਿਆਂ ਦੀ ਜ਼ਿੰਦਗੀ ਸ਼ੁਰੂ ਵਿੱਚ ਚੁਣੌਤੀਆਂ ਨਾਲ ਭਰੀ ਹੋਈ ਹੋ ਸਕਦੀ ਹੈ, ਪਰ ਹਰ ਪੜਾਅ ਤੇ ਇਹਨਾਂ ਨੂੰ ਧੀਰਜ ਤੇ ਸਬਰ ਦੀ ਕਸੌਟੀ ਮਿਲਦੀ ਹੈ। ਰੱਬ ਇਹਨਾਂ ਦੀ ਪਰਖ ਕਰਦਾ ਹੈ, ਕਿਉਂਕਿ ਇਹਨਾਂ ਦੀ ਰੂਹ ਵੱਡੇ ਮਕਸਦ ਲਈ ਚੁਣੀ ਜਾਂਦੀ ਹੈ। ਲੋਕ ਇਹਨਾਂ ਦੇ ਨੇੜੇ ਆਉਂਦੇ ਹਨ, ਉਹਨਾਂ ਨੂੰ ਇਹ ਰੂਹ ਸ਼ਾਂਤੀ, ਆਸ ਤੇ ਵਿਸ਼ਵਾਸ ਦੇ ਦਿੰਦੀ ਹੈ। ਇਹਨਾਂ ਦੀ ਜ਼ਿੰਦਗੀ ਦਾ ਮਕਸਦ ਹੈ ਦੂਜਿਆਂ ਦੀ ਜ਼ਿੰਦਗੀ ਵਿੱਚ ਰੌਸ਼ਨੀ ਤੇ ਆਰਾਮ ਲਿਆਉਣਾ। ਜਦ ਇਹ ਆਪਣੀ ਰੂਹਾਨੀ ਸੱਚਾਈ ਨੂੰ ਪਛਾਣ ਲੈਂਦੇ ਹਨ, ਤਾਂ ਇਹਨਾਂ ਦੀ ਐਨਰਜੀ ਡਿਵਾਈਨ ਲਾਈਟ ਬਣ ਜਾਂਦੀ ਹੈ। ਇਹ ਜਿੱਥੇ ਵੀ ਜਾਂਦੇ ਹਨ, ਉੱਥੇ ਵਾਹਿਗੁਰੂ ਦੀ ਮਿਹਰ ਦੀ ਖੁਸ਼ਬੂ ਛੱਡ ਜਾਂਦੇ ਹਨ। ਨੰਬਰ ਛੇ। Element earth, ruling planet Venus. ਇਹਨਾਂ ਦਾ ਲੱਕੀ ਨੰਬਰ ਹੁੰਦਾ ਹੈ ਦੋ ਛੇ ਅੱਠ ਤੇ ਲੱਕੀ ਡੇ ਹੁੰਦਾ ਹੈ Friday and Monday. Lucky colour ਹੁੰਦਾ ਹੈ ਕਰੀਮ, ਵਾਈਟ, ਗ੍ਰੀਨ। ਵੀਨਸ ਦੇ ਅਸਰ ਨਾਲ ਇਹ ਲੋਕ ਸੁੰਦਰ, ਪ੍ਰੇਮ ਤੇ ਸਹਿਯੋਗ ਨਾਲ ਭਰਪੂਰ ਰਹਿੰਦੇ ਹਨ। ਇਹਨਾਂ ਨੂੰ ਕਲਾ, ਮਿਊਜ਼ਿਕ, ਡਿਜ਼ਾਈਨ, ਨੇਚਰ ਤੇ ਰੂਹਾਨੀ ਸੇਵਾ ਵੱਲ ਖਿੱਚ ਹੁੰਦੀ ਹੈ। ਸੱਤ ਤੇ ਆਉਂਦਾ ਹੈ ਇਹਨਾਂ ਦਾ ਰੂਹਾਨੀ ਸੰਦੇਸ਼। ਹੇ B ਨਾਮ ਵਾਲੀ ਰੂਹ, ਰੱਬ ਨੇ ਤੈਨੂੰ ਧਰਤੀ ਤੇ ਸੁੱਖ ਤੇ ਪ੍ਰੇਮ ਦਾ ਦੂਤ ਬਣਾਇਆ ਹੈ। ਤੇਰੀ ਹੌਲੀ ਬੋਲੀਆਂ ਤੇ ਸਬਰ ਵਾਲੀ ਰੂਹ ਲੋਕਾਂ ਦੇ ਦੁੱਖਾਂ ਦਾ ਇਲਾਜ ਹੈ। ਆਪਣੀ ਜੋਤ ਨੂੰ ਕਦੇ ਛੁਪਾ ਨਾ, ਕਿਉਂਕਿ ਤੇਰੀ ਚੁੱਪ ਵਿੱਚ ਰੱਬ ਬੋਲਦਾ ਹੈ। ਆਖਿਰ ਵਿੱਚ ਇਹੀ ਕਹਾਂਗੀ ਕਿ ਹੇ ਵਾਹਿਗੁਰੂ, B ਨਾਮ ਵਾਲਿਆਂ ਦੀ ਜੋਤ ਨੂੰ ਸਦਾ ਚਮਕਦਾ ਰੱਖੀਂ, ਉਹਨਾਂ ਦੇ ਸਬਰ ਨੂੰ ਤਾਕਤ ਬਣਾਈ ਰੱਖੀਂ ਤੇ ਉਹ ਜਿੱਥੇ ਵੀ ਜਾਣ, ਉੱਥੇ ਤੇਰਾ ਨਾਮ ਤੇ ਪ੍ਰੇਮ ਵਸਦਾ ਰਹੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। Thank you.